ਇਸ ਵਕਤ ਅਸੀਂ ਖੜ੍ਹੇ ਹਾਂ ਪਿੰਡ ਸੋਤਲ। ਪਿੰਡ ਸੋਤਲ 47 ਦੇ ਟਾਈਮ ਤਹਿਸੀਲ ਖਰੜ ਸੀ ਦੀ ਅਤੇ ਜ਼ਿਲ੍ਹਾ ਅੰਬਾਲਾ, ਅਤੇ ਅੱਜ ਕੱਲ੍ਹ ਤਹਿਸੀਲ ਖਰੜ ਹੈ, ਜ਼ਿਲ੍ਹਾ ਮੋਹਾਲੀ ਹੈ। ਅਸੀਂ ਆਏ ਇੱਕ ਦਰਬਾਰ 'ਤੇ, ਇਸ ਪਿੰਡ ਦਾ ਦਰਬਾਰ ਹੈ। ਦਰਬਾਰ 'ਤੇ ਜਾਣ ਤੋਂ ਪਹਿਲਾਂ ਇਸ ਬੋਹੜ ਦਾ ਦਰਖਤ ਹੈ ਕਾਫੀ ਵੱਡਾ, ਠੀਕ ਹੈ ਜੀ। ਅਤੇ ਤੁਸੀਂ ਸਾਹਮਣੇ ਦੇਖ ਰਹੇ ਹੋ ਦਰਬਾਰ ਦਾ ਦ੍ਰਿਸ਼। ਅਸੀਂ ਅੰਦਰ ਚੱਲਾਂਗੇ। ਅੰਦਰ ਇਸ ਦਰਬਾਰ ਨੂੰ ਕਹਿੰਦੇ ਪੀਰ ਫਲਾਈਆਂ ਵਾਲਾ। ਫਲਾਈ ਦੇ ਐਕਚੁਅਲੀ ਇੱਥੇ ਕੁਛ ਬੂਟੇ ਨੇ, ਉਹਨਾਂ ਕਰਕੇ ਪੀਰ ਫਲਾਈਆਂ ਵਾਲਾ ਕਹਿੰਦੇ ਇਹਨੂੰ। ਜਦ ਕਿ ਇਹ 1947 ਵਿੱਚ ਪਿੰਡ ਸੋਤਲ ਤੋਂ ਮਾਈਗ੍ਰੇਟ ਹੋ ਕੇ ਲਹਿੰਦੇ ਪੰਜਾਬ ਗਏ ਕੁਛ ਬਜ਼ੁਰਗਾਂ ਦੇ ਖਾਨਦਾਨੀ ਕਬਰਾਂ ਸੀ ਇਹ, ਜਿਨ੍ਹਾਂ ਦਾ ਨਾਂ ਸੀ ਅਬਦੁਲ ਕਾਦਰ। ਉਹਨਾਂ ਦੇ ਪਰਿਵਾਰ ਵਿੱਚੋਂ ਅਬਦੁਲ ਕਾਦਰ, ਸੂਬੇਦਾਰ ਅਬਦੁਲ ਕਰੀਮ, ਮੁਹੰਮਦ ਸ਼ਰੀਫ, ਫਜ਼ਲ ਖਾਨ। ਅਤੇ ਦਰਬਾਰ 'ਤੇ ਪਹਿਲਾਂ ਇੱਕ ਇਹ ਖੂਹੀ ਹੈ। ਪਾਣੀ ਤਾਂ ਨਹੀਂ ਹੈਗਾ ਇਹ 'ਚ?
ਨਹੀਂ, ਪਾਣੀ ਨਹੀਂ, ਖੂਹੀ ਬਾਅਦ ਚ ਬਣਾਈ ਜੀ।
ਚਲੋ ਬਾਅਦ ਦੀ ਕੋਈ ਚੱਕਰ ਨਹੀਂ ਹੈਗੀ ਇਸ ਟਾਈਮ।
ਹਾਂਜੀ।
ਆਇਓ ਅੱਗੇ ਆ ਚਲੋ। ਕਬਰਾਂ ਵੀ ਇੱਥੇ ਹੀ ਹੈ ਨਾ, ਉਹ ਪਰਲੇ ਪਾਸੇ ਕਬਰਸਤਾਨ?
ਹਾਂਜੀ, ਕਬਰਸਤਾਨ ਹੈ ਜੀ, ਹੁਣ ਕਬਰਾਂ ਇੱਥੇ ਹੀ ਜਿਹੜੇ ਦਫਨ ਹੁੰਦੇ ਦਫਨ ਹੁੰਦੇ ਜੀ।
ਹਾਂਜੀ। ਅਤੇ ਇਸ ਤਰਫ ਕਬਰਾਂ ਨੇ, ਠੀਕ ਹੈ ਜੀ। ਕਬਰ ਤੁਸੀਂ ਦੇਖ ਰਹੇ, ਗੱਦੀ ਨਸ਼ੀਨ। ਨਾਮ ਕੀ ਲਿਖਿਆ ਵਾ ਜੀ ਉੱਥੇ?
ਇਹ ਤਾਂ ਬਾਅਦ ਚ ਮੇਰੇ ਮਾਈ ਭੋਲੇ ਤਾਂ ਹੁਣ ਮਰੀ ਹੈ ਜੀ।
ਅੱਛਾ ਜੀ, ਇਹ ਕਿਸੇ ਮਾਈ ਦੀ ਹੈ ਕਬਰ, ਮਾਈ ਭੋਲਾ, ਠੀਕ ਹੈ ਜੀ। ਅਤੇ ਆਪਾਂ ਅੰਦਰ ਚੱਲਾਂਗੇ ਦਰਬਾਰ 'ਤੇ। ਇੱਕ ਕਬਰ ਇੱਧਰ ਹੈ।
ਉਹ ਵੀ ਉਹਦੀ ਮਾਤਾ ਦੀ, ਉਹ ਆਪਣੇ ਤਾਂ ਸੱਤਿਆ ਸੱਤਿਆ
ਸੱਤਿਆ, ਅੱਛਾ ਜੀ, ਸੱਤਿਆ ਜੀ ਦੀ ਅੰਦਰ।
ਸੱਤਿਆ ਬੀਬੀ ਦਾ।
ਹਾਂਜੀ, ਇਹ ਕਬਰ ਸੱਤਿਆ ਬੀਬੀ ਦੀ। ਅਤੇ 9 ਵਜੇ ਪੀਰ ਹੈ ਨਾ। ਠੀਕ ਹੈ ਜੀ, ਇਹ ਤੁਸੀਂ ਅੰਦਰ ਦੇ ਦ੍ਰਿਸ਼ ਦੇਖ ਰਹੇ ਹੋ, ਠੀਕ ਹੈ ਜੀ।
ਜਾਮਣ ਹੈ ਜੀ ਪੁਰਾਣੀ।
ਹਾਂਜੀ, ਜਾਮਣ ਦਾ।
ਕਿੰਨੇ ਜ਼ਮੀਨ ਹੈ ਇਹ ਟੋਟਲ?
ਇਹ 2.5 ਕਿੱਲੇ ਜੀ।
2.5 ਕਿੱਲੇ।
ਹਾਂਜੀ,
ਇਹਨਾਂ ਨੂੰ ਮੁਸਲਮਾਨ ਪਰਿਵਾਰ ਹੈ ਸਾਹਮਣੇ ਤੇ।
ਹਾਂ, ਮੁਸਲਮਾਨ ਪਰਿਵਾਰ ਦੇ ਸਾਹਮਣੇ।
ਠੀਕ ਹੈ। ਕਿੰਨੇ ਕੁ ਘਰ ਹੈ ਮੁਸਲਮਾਨਾਂ ਦੇ ਇੱਥੇ?
ਮੁਸਲਮਾਨਾਂ ਦੇ ਹੁਣ ਇੱਕੋ ਹੀ ਪਰਿਵਾਰ ਦੇ ਹੁਣ ਹੋ ਗਏ ਜੀ 8-9 ਘਰ ਨੇ।
ਕਿਹਦਾ ਪਰਿਵਾਰ ਹੈ ਵੈਸੇ, ਬਜ਼ੁਰਗ ਕਿਹੜੇ ਸੀ ਇਹਨਾਂ?
ਬਜ਼ੁਰਗ ਹੁੰਦਾ ਸੀ ਅਲੀ ਸ਼ੇਰ, ਅਲੀ ਸ਼ੇਰ ਫਕੀਰ ਸੀ, ਮੁਸਲਮਾਨ ਫਕੀਰ।
ਅਲੀ ਸ਼ੇਰ ਫਕੀਰ ਸੀ ਅਲੀ ਸ਼ੇਰ, ਉਹਦੇ ਪਰਿਵਾਰ ਇੱਥੇ ਹੀ ਰਹਿੰਦਾ ਹੈ ਪਿੰਡ ਸੋਤਲ 'ਚ। ਠੀਕ ਹੈ ਜੀ। ਇਹ ਜਿਹੜੀਆਂ ਤੁਸੀਂ ਬਾਹਰ ਕਬਰਾਂ ਦੇਖੀਆਂ, ਇਹ ਉਹਨਾਂ ਦੇ ਪਰਿਵਾਰਾਂ 'ਚੋਂ ਹੀ ਹੈ। ਵੈਸੇ ਇਹ ਕਬਰਸਤਾਨ ਹੈ ਇਹ ਪੁਰਾਣਾ। ਠੀਕ ਹੈ ਜੀ। ਅਤੇ ਇੱਧਰ ਜਾਮਣ ਤੁਸੀਂ ਦੇਖੀ ਹੈ, ਜਾਮਣ ਪੁਰਾਣੀ ਹੈ। ਫਲਾਈ ਦੇ ਬੂਟੇ ਨੇ ਇਹਦੇ ਪਿਛਲੇ ਪਾਸੇ। ਇਹ ਕਿਸੇ ਕੰਮ ਵੀ ਹੁੰਦੀ ਫਲਾਈ?
ਇਹਦੇ ਹਲ ਬੰਦ ਹੁੰਦੇ ਪਹਿਲਾਂ ਲੱਕੜ ਦੇ, ਉਹ ਨਹੀਂ ਹੁਣ ਲੱਕੜ ਨੂੰ ਵੱਢਣਾ ਨਹੀਂ।
ਹਾਂਜੀ, ਆਹ ਅਸੀਂ ਦਰਖਤ ਦੇ ਕੋਲ ਆਏ। ਫਲਾਈ ਦਾ ਦਰਖਤ ਹੈ ਬਹੁਤ ਪੁਰਾਣਾ। ਠੀਕ ਹੈ ਜੀ। ਇਸੇ ਕਰਕੇ ਕਿਹਾ ਜਾਂਦਾ ਹੈ ਪੀਰ ਫਲਾਈ ਵਾਲੇ। ਠੀਕ ਹੈ ਜੀ। ਆਹ ਦੇਖੋ ਕੀ ਹੈ, ਮੈਂ ਤਾਂ ਆਪ ਇਹ ਪਹਿਲੀ ਵਾਰ ਇਸ ਤਰਫ ਦੇਖਿਆ। ਠੀਕ ਹੈ ਜੀ। ਇੱਦਾਂ ਦੇ ਛੋਟੇ ਛੋਟੇ ਪੱਤੇ ਨੇ ਕਿੱਕਰ ਵਾਂਗ। ਇੱਕ ਇਹ ਦਰਖਤ ਹੈ ਫਲਾਈ ਦਾ। ਇੱਥੇ ਲੰਗਰ ਵੀ ਲੱਗਦਾ ਹੈ। ਠੀਕ ਹੈ ਜੀ। ਲੰਗਰ ਹਾਲ ਬਣਿਆ ਵਾ। ਠੀਕ ਹੈ ਜੀ। ਖੜ੍ਹੇ ਹਾਂ ਪਿੰਡ ਸੋਤਲ ਦੇ ਇੱਕ ਪੁਲ 'ਤੇ। ਇਹ ਨਾ ਬਰਸਾਤੀ ਨਦੀ ਹੈ ਇੱਥੇ। ਠੀਕ ਹੈ ਜੀ। ਪਿੰਡ ਤੋਂ ਦੱਖਣ ਦੀ ਤਰਫ ਸਾਹਮਣੇ ਵਿੱਚ ਨੂੰ ਤੁਸੀਂ ਘਰ ਵੀ ਦੇਖ ਰਹੇ ਹੋ ਪਿੰਡ ਸੋਤਲ। ਠੀਕ ਹੈ ਜੀ। ਇੱਧਰ ਇਹ ਨਿਕਲਦੀ ਪਹਾੜਾਂ ਪੂੜਾਂ ਵਿੱਚ ਤੇ ਹੀ ਹੈ, ਅਤੇ ਬਾਕੀ ਇੱਥੇ ਆ ਕੇ ਤਾਂ ਫਿਰ ਇਹ 'ਚ ਗੰਦਾ ਪਾਣੀ ਗਿਰ ਜਾਂਦਾ। ਠੀਕ ਹੈ ਜੀ। ਸਾਹਮਣੇ ਪਿੰਡ ਦਿਖ ਰਿਹਾ ਹੈ ਵਿੱਚ ਨੂੰ ਇਸ ਤਰਫ ਤੋਂ ਸੋਤਲ। ਠੀਕ ਹੈ ਜੀ। ਇਹ ਹੈ ਜੀ ਮਸਜਿਦ ਪਿੰਡ ਸੋਤਲ ਦੇ ਵਿੱਚ। ਠੀਕ ਹੈ ਜੀ। ਅਤੇ ਇੱਧਰ ਪਾਣੀ ਦਾ ਕੀਤਾ, ਟੂਟੀਆਂ ਲਾਈਆਂ ਵੀਆਂ। ਠੀਕ ਹੈ ਜੀ। ਇਹ ਪਿੰਡ ਦੇ ਚੜ੍ਹਦੇ ਪਾਸੇ ਹੈ। ਆਹ ਗਲੀ ਤੁਸੀਂ ਚੜ੍ਹਦੇ ਪਾਸੇ ਦੇਖ ਰਹੇ ਹੋ, ਅਤੇ ਇੱਧਰ ਖੂਹ ਹੈ। ਆਹ ਤੁਸੀਂ ਖੂਹ ਵੀ ਦੇਖ ਰਹੇ ਹੋ। ਠੀਕ ਹੈ ਜੀ।
ਇਹ ਪਿੰਡ ਸੋਤਲ ਦਾ ਸਕੂਲ ਹੈ ਜੀ, ਗੌਰਮੈਂਟ ਪ੍ਰਾਇਮਰੀ ਸਕੂਲ। ਠੀਕ ਹੈ ਜੀ। 47 ਦੇ ਟਾਈਮ ਵੀ ਸੀ ਸਕੂਲ ਇਸੇ ਜਗ੍ਹਾ, ਉਦੋਂ ਕੱਚਾ ਹੁੰਦਾ ਸੀ ਅਤੇ ਹੁਣ ਪੱਕਾ ਬਣ ਗਿਆ। ਠੀਕ ਹੈ ਜੀ। ਆਹ ਗੇਟ ਹੈ ਸਕੂਲ ਦਾ। ਆਹ ਪਿੰਡ ਦਾ ਖੇੜਾ ਹੈ, ਜਦੋਂ ਪਿੰਡ ਬੰਨ੍ਹਿਆ ਜਾਂਦਾ ਨਗਰ ਖੇੜਾ ਕਹਿੰਦੇ ਇਹਨੂੰ। ਠੀਕ ਹੈ ਜੀ। ਅਸੀਂ ਚੜ੍ਹਦੇ ਪਾਸੇ ਹਾਂ ਪਿੰਡ ਦੇ ਅਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਬਣੀ ਹੈ, ਅਜੇ ਚੱਲ ਰਿਹਾ ਕੰਮ। ਠੀਕ ਹੈ ਜੀ। ਨਿਸ਼ਾਨ ਸਾਹਿਬ। ਠੀਕ ਹੈ। ਇਹਦੇ ਪਿਛਲੇ ਪਾਸੇ ਗੁੱਗਾ ਮਾੜੀ ਵੀ ਬਣਾਤੀ ਹੈ ਹੁਣ, ਉਹ ਹੁਣੇ ਬਣੀ ਥੋੜ੍ਹੀ ਦੇਰ ਪਹਿਲਾਂ। ਠੀਕ ਹੈ ਜੀ। ਚੜ੍ਹਦੇ ਪਾਸੇ ਦੀ ਇਹ ਫਿਰਨੀ। ਠੀਕ ਹੈ ਜੀ। ਇੱਕ ਵਾਰੀ ਸਕੂਲ ਤੁਹਾਨੂੰ ਹੋਰ ਦਿਖਾ ਦਿੰਦੇ। ਇਹ 47 ਦੇ ਟਾਈਮ ਵੀ ਇੱਥੇ ਹੀ ਸਕੂਲ ਸੀ। ਇਹ ਦਰਖਤਾਂ ਵਿੱਚ ਪਿੱਪਲ ਦਾ ਅਤੇ ਦੂਜਾ ਪਿਲਖਣ ਹੈ।
ਬਿਲਕੁਲ, ਹਾਂਜੀ।
ਹਾਂਜੀ, ਇਹ ਬਾਅਦ ਵਿੱਚ ਲੱਗੇ ਨੇ। ਠੀਕ ਹੈ ਜੀ। ਕੱਚਾ ਹੁੰਦਾ ਸੀ ਉਸ ਟਾਈਮ ਇਹ ਸਕੂਲ। ਪਿੰਡ ਸੋਤਲ ਦਾ ਰੋਜ਼ਾ ਸ਼ਰੀਫ, ਇਹਦੇ ਵਿੱਚ ਵੀ ਕਬਰਾਂ ਨੇ ਦੋ। ਪਿੰਡ ਸੋਤਲ ਇਹ ਉੱਤਰ ਦੀ ਦਿਸ਼ਾ ਵਿੱਚ ਹੈ ਪਿੰਡ ਤੋਂ। ਇਹ ਅਸੀਂ ਅੰਦਰ ਜਾ ਰਹੇ ਹਾਂ, ਅੰਦਰ ਦੇ ਦ੍ਰਿਸ਼ ਤੁਹਾਨੂੰ ਦਿਖਾ ਦਿੰਦੇ। ਇਹ ਅੰਦਰ ਦੀਆਂ ਕਬਰਾਂ ਨੇ ਦੋ। ਠੀਕ ਹੈ ਜੀ। ਇਹ ਪਿੰਡ ਸੋਤਲ ਦੇ ਵਿੱਚ ਨੇ। ਇੱਧਰ ਟੋਬਾ ਵੀ ਹੈ।
ਪੁਰਾਣਾ ਹੈ।
ਠੀਕ ਹੈ ਜੀ। ਲਾ ਦਿਓ ਕੋਈ। ਇਹ ਪੁਰਾਣਾ ਪਾਣੀ ਦਾ ਛੱਪੜ ਇੱਧਰ। ਠੀਕ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਪਾਣੀ ਦਾ ਪੁਰਾਣਾ ਛੱਪੜ। ਠੀਕ ਹੈ ਜੀ। ਤੇ ਇੱਧਰ ਸਾਹਮਣੇ ਰੋਜ਼ਾ ਸ਼ਰੀਫ ਤੇ ਉਹ ਖੂਹ ਦੀ ਬਣਾਉਣੀ ਹੈ ਖੂਹ।
ਹੈਗਾ ਕੋਈ 60 ਕੁ ਸਾਲ ਦਾ।
ਹਾਂ, ਇਹ ਜਿਹੜੇ ਘਰ ਹੈ ਇਹ ਸਾਰੇ ਮੁਸਲਮਾਨਾਂ ਦੇ ਘਰ ਸੀ ਇੱਧਰ, ਫਕੀਰਾਂ ਦੇ।
ਹੁਣ
ਅੱਜ ਕੱਲ੍ਹ ਫਕੀਰ ਰਹਿੰਦੇ। ਠੀਕ ਹੈ ਜੀ।
ਇੱਧਰ ਵੀ ਸਾਰੇ ਮੁਸਲਮਾਨਾਂ ਦੇ ਸੀ।
ਉਹ ਸਾਹਮਣੇ ਤੁਸੀਂ ਖੂਹ ਦੇਖ ਰਹੇ ਜੀ। ਹਾਂ, ਖੂਹ ਤੇ ਕੀ ਕਹਿੰਦੇ ਸੀ ਤੁਸੀਂ?
ਇਹ ਜਿਹੜਾ ਖੂਹ ਦਾ ਉੱਪਰ ਘੜੌਂਜਾ ਹੈ, ਇਹ ਸੂਬੇਦਾਰ ਅਬਦੁਲ ਕਰੀਮ ਨੇ ਉਹਨਾਂ ਨੇ ਬਣਾਇਆ।
ਹਾਂਜੀ, ਹਾਂਜੀ, ਸੂਬੇਦਾਰ ਅਬਦੁਲ ਕਰੀਮ ਨੇ ਬਣਵਾਇਆ ਸੀ। ਠੀਕ ਹੈ ਜੀ। ਉਹਨਾਂ ਦੇ ਘਰ ਫਿਰ ਇੱਧਰਲੇ ਪਾਸੇ।
ਉਹ ਆਹੀ ਘਰ ਸਾਰੇ ਉਹਨਾਂ ਦੇ ਸੀ, ਉਹਨਾਂ ਘਰ।
ਅੱਛਾ, ਸਾਹਮਣੇ ਵਾਲੇ ਘਰ ਸਾਰੇ ਉਹਨਾਂ ਦੇ ਹੀ ਸੀ ਇਹ। ਹਾਂ, ਜਿਹਨਾਂ ਦੇ ਥਾਣੇਦਾਰ ਸੀ, ਪਹਿਲਵਾਨ ਸੀ, ਹੈ ਨੀ?
ਹਾਂਜੀ, ਉਹ ਉਹੀ ਉਹਨਾਂ ਦੇ ਜੀ, ਉਹਨਾਂ ਦੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਸਾਰਾ ਮੁਹੱਲਾ ਸੀ ਜਿਹੜਾ, ਇਹ ਵੀ ਮੁਸਲਮਾਨਾਂ ਦਾ ਹੀ ਹੁੰਦਾ ਸੀ। ਠੀਕ ਹੈ ਜੀ। ਥਾਣੇਦਾਰ ਸੀ ਇੱਕ, ਪਹਿਲਵਾਨ ਸੀ, ਉਹਨਾਂ ਦੇ ਘਰ ਇੱਧਰ ਸੀ ਤੇ ਆ ਖੂਹ ਸੀ। ਕੀ ਨਾਂ ਦੱਸਿਆ ਸੀ ਉਹਨਾਂ ਦਾ?
ਅਬਦੁਲ ਕਰੀਮ ਸੂਬੇਦਾਰ ਸੀਗਾ।
ਅਬਦੁਲ ਕਰੀਮ ਨੇ ਇਹ ਜਿਹੜਾ ਲੋਹੇ ਦਾ ਬਣਾਇਆ ਵਾ ਨਾ, ਇਹ ਉਹਨਾਂ ਨੇ ਬਣਵਾ ਕੇ ਇਸ ਖੂਹ 'ਤੇ ਰੱਖਿਆ ਸੀ।
ਸੂਬੇਦਾਰ।
ਪਾਣੀ ਹੈਗਾ ਜੀ ਖੂਹ ਦੇ ਵਿੱਚ। ਠੀਕ ਹੈ ਜੀ। ਇੱਕ ਇਹ ਗਲੀ ਚੜ੍ਹਦੀ ਸੀ ਪਿੰਡ ਦੇ ਵਿੱਚ।